ਸਾਨੂੰ ਹਰ ਰੋਜ਼ ਰਵਾਈ ਜਾਂਦੇ ਨੇ, ਸਾਨੂੰ ਹਰ ਰੋਜ਼ ਰਵਾਈ ਜਾਂਦੇ ਨੇ, ਜਿਹੜੇ ਤੇਰੇ ਦਿਲ ਨੂੰ ਰਾਹ ਜਾਂਦੇ ਨੇ, ਜਿਹੜੇ ਤੇਰੇ ਦਿਲ ਨੂੰ ਰਾਹ ਜਾਂਦੇ ਨੇ। ਜਦੋਂ ਆਉਂਦੇ ਚੰਦਰੇ ਖਿਆਲ ਤੇਰੇ, ਜਦੋਂ ਆਉਂਦੇ ਚੰਦਰੇ ਖਿਆਲ ਤੇਰੇ, ਸਾਨੂੰ ਸੋਚਾਂ 'ਚ ਪਾਈ ਜਾਂਦੇ ਨੇ, ਸਾਨੂੰ ਸੋਚਾਂ 'ਚ ਪਾਈ ਜਾਂਦੇ ਨੇ। ਤੇਰੇ ਦੀਦਾਰ ਦੀ ਭੁੱਖ ਵੀ ਅੜੀਏ, ਤੇਰੇ ਦੀਦਾਰ ਦੀ ਭੁੱਖ ਵੀ ਅੜੀਏ, ਸਾਨੂੰ ਸੁੱਕਣੇ ਪਾਈ ਜਾਂਦੀ ਏ, ਸਾਨੂੰ ਸੁੱਕਣੇ ਪਾਈ ਜਾਂਦੀ ਏ। ਤੇਰੇ ਮੇਰੇ ਨਾਲ ਗੱਲ ਨਾ ਕਰਨਾ, ਤੇਰਾ ਮੇਰੇ ਨਾਲ ਗੱਲ ਨਾ ਕਰਨਾ, ਕਰੀ ਮੈਨੂੰ ਸੁਆਹ ਜਾਂਦਾ ਏ, ਕਰੀ ਮੈਨੂੰ ਸੁਆਹ ਜਾਂਦਾ ਏ। ਸਾਨੂੰ ਹਰ ਰੋਜ਼ ਰਵਾਈ ਜਾਂਦੇ ਨੇ, ਜਿਹੜੇ ਤੇਰੇ ਦਿਲ ਨੂੰ ਰਾਹ ਜਾਂਦੇ ਨੇ, ਜਿਹੜੇ ਤੇਰੇ ਦਿਲ ਨੂੰ ਰਾਹ ਜਾਂਦੇ ਨੇ, ਰਾਹ ਜਾਂਦੇ ਨੇ।